ਚੌਂਤੀ ਬੰਦਿਆਂ ਦਾ ਕੰਮ ਚੌਦਾਂ ਬੰਦਾ ਕਰੋ, ਡਬਲ ਡਬਲ ਕਰਾਉਂਦੇ ਪਏ ਆ। ਹਜੇ ਅਸੀਂ ਮਾੜੇ ਹੈਗੇ ਆ, ਬਸ ਸਾਨੂੰ ਹੀ- ਅਸੀਂ ਬੰਦੇ ਮੰਗੇ, ਸਾਨੂੰ ਹੀ ਹਟਾਤਾ ਹੈਗਾ। ਬੰਦੇ ਦੇਣੇ ਤਾਂ ਕੀ ਆ ਹੋਰ ਉਹਨਾਂ ਨੇ?
ਸਰਕਾਰ ਭਗਵੰਤ ਮਾਨ ਨੇ ਕਿਹਾ ਜੀ ਮੈਂ ਠੇਕਾ ਮੁਕਤ ਕਰਾਂਗਾ, ਇੱਥੇ ਤਾਂ ਠੇਕਾ ਹੀ ਹੋਈ ਜਾਂਦੇ ਨੇ। ਕੀ ਵਿਸ਼ਵਾਸ ਕਰਾਂਗੇ ਕਿਸੇ ਤੇ?
ਕੋਈ ਕੰਪਲੇਂਟ ਨਹੀਂ ਗਈ ਸਰ, ਠੀਕ ਹੈ, ਨਾ ਹੀ ਸਾਡੇ ਸਾਡੀ ਕੋਈ ਰਿਟਰਨ ਚ ਕੰਪਲੇਂਟ ਹੈ, ਨਾ ਹੀ ਸਾਨੂੰ ਸਰ ਦੱਸਿਆ ਗਿਆ ਹੈ। ਤੇ ਸਰ ਸਾਨੂੰ ਬਿਨਾਂ ਪੁੱਛੇ ਦੱਸੇ ਸਿੱਧਾ ਕਹਿ ਦਿੱਤਾ ਗਿਆ ਵੀ ਸਵੇਰ ਤੋਂ ਡਿਊਟੀ ਤੇ ਨਾ ਆਇਓ।
ਫਾਜ਼ਿਲਕਾ ਸਿਵਲ ਹਸਪਤਾਲ ਦੇ ਵਿੱਚ ਠੇਕੇਦਾਰੀ ਭਰਤੀ ਮੁਲਾਜ਼ਮਾਂ ਵੱਲੋਂ ਅੱਜ ਧਰਨਾ ਦੂਜੇ ਦਿਨ ਵੀ ਜਾਰੀ ਰਿਹਾ। ਜ਼ਿਕਰਯੋਗ ਹੈ ਕਿ ਕੱਲ ਨਵੇਂ ਠੇਕੇਦਾਰ ਵੱਲੋਂ ਕੁਝ ਮੁਲਾਜ਼ਮਾਂ ਨੂੰ ਹਟਾਇਆ ਗਿਆ ਸੀ ਅਤੇ ਇਸ ਸਬੰਧ ਦੇ ਵਿੱਚ ਠੇਕੇਦਾਰ ਭਰਤੀ ਮੁਲਾਜ਼ਮਾਂ ਨੇ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਹੈ, ਜਦ ਕਿ ਦੂਜੇ ਪਾਸੇ ਨਵੇਂ ਠੇਕੇਦਾਰ ਦਾ ਸੋਸ਼ਲ ਮੀਡੀਆ ਬਿਆਨ ਸਾਹਮਣੇ ਆਇਆ ਹੈ ਕਿ ਕੁਝ ਮੁਲਾਜ਼ਮ ਘੰਟਾ ਡਿਊਟੀ ਤੇ ਆਉਂਦੇ ਸਨ, ਘੰਟਾ ਨਹੀਂ ਆਉਂਦੇ ਸਨ, ਕੁਝ ਦੇਰ ਬਹਿੰਦੇ ਸਨ, ਕੁਝ ਦੇਰ ਫਰਾਰ ਹੋ ਜਾਂਦੇ ਸਨ। ਇਸ ਤਰ੍ਹਾਂ ਦੇ ਇਲਜ਼ਾਮ ਮੁਲਾਜ਼ਮਾਂ ਤੇ ਲਗਾਏ ਗਏ ਸਨ, ਜਦ ਕਿ ਠੇਕੇਦਾਰ ਭਰਤੀ ਮੁਲਾਜ਼ਮਾਂ ਵੱਲੋਂ ਇਹਨਾਂ ਇਲਜ਼ਾਮਾਂ ਨੂੰ ਸਿਰੇ ਤੋਂ ਖਾਰਜ ਕੀਤਾ ਗਿਆ ਹੈ ਅਤੇ ਕਿਹਾ ਗਿਆ ਕਿ ਸਾਨੂੰ ਬਹਿਣ ਲਈ ਕੋਈ ਪ੍ਰੋਪਰ ਜਗ੍ਹਾ ਨਹੀਂ ਦਿੱਤੀ ਗਈ ਹੈ, ਜਿਸ ਕਰਕੇ ਸਾਨੂੰ ਕਦੇ ਇੱਧਰ ਬੈਠਣਾ ਪੈਂਦਾ ਹੈ, ਕਦੇ ਉੱਧਰ ਬੈਠਣਾ ਪੈਂਦਾ ਹੈ। ਉਹਨਾਂ ਵੱਲੋਂ ਕਦੇ ਵੀ ਨੌਕਰੀ ਤੇ ਕਿਸੇ ਤਰ੍ਹਾਂ ਦੀ ਕੁਤਾਹੀ ਨਹੀਂ ਵਰਤੀ ਗਈ ਹੈ। ਉਹਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਦੂਜੇ ਦਿਨ ਵੀ ਆਪਣਾ ਰੋਸ ਪ੍ਰਦਰਸ਼ਨ ਜਾਰੀ ਰੱਖਿਆ ਹੈ। ਇਹਨਾਂ ਕਰਮਚਾਰੀਆਂ ਨੇ ਮੰਗ ਉਠਾਈ ਹੈ ਕਿ ਜਦ ਤੱਕ ਕੱਢੇ ਗਏ ਮੁਲਾਜ਼ਮਾਂ ਨੂੰ ਵਾਪਸ ਡਿਊਟੀ ਤੇ ਨਹੀਂ ਰੱਖਿਆ ਜਾਂਦਾ, ਤਦ ਤੱਕ ਰੋਸ ਪ੍ਰਦਰਸ਼ਨ ਜਾਰੀ ਰਹੇਗਾ। ਅਗਰ ਤੁਸੀਂ Fazilka TV social media ਦੇ ਨਵੇਂ ਦਰਸ਼ਕ ਹੋ ਤਾਂ please Fazilka TV social media ਨੂੰ ਫੇਸਬੁੱਕ ਤੇ ਫੋਲੋ ਕਰੋ ਅਤੇ YouTube ਤੇ ਸਬਸਕ੍ਰਾਈਬ ਜ਼ਰੂਰ ਕਰੋ। ਸਾਨੂੰ ਤੁਹਾਡੇ ਸਹਿਯੋਗ ਦੀ ਹਮੇਸ਼ਾ ਜ਼ਰੂਰਤ ਰਹੇਗੀ।
ਇਨਕਲਾਬ ਜਿੰਦਾਬਾਦ। ਠੇਕੇਦਾਰੀ ਸਿਸਟਮ ਬੰਦ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਠੇਕੇਦਾਰੀ ਸਿਸਟਮ ਬੰਦ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ।
ਅਸੀਂ ਇਹੀ ਕਹਿਣਾ ਚਾਹਾਂਗੇ ਜੀ, ਸਾਨੂੰ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਹੋ ਗਏ ਲੱਗਿਆ ਹੋਇਆ ਨੂੰ ਹੈ। ਅੱਗੇ ਠੇਕੇਦਾਰ ਆਇਆ ਸੀ, ਅੱਗੇ ਵੀ ਇਹੀ ਰੌਲਾ ਸੀ, ਆਂਦੇ ਸਾਰੀ ਹੈ ਐਕਸ਼ਨ ਲਿਆ ਦਿੰਦਾ ਵੀ ਆ ਪੁਰਾਣੇ ਬੰਦੇ ਹਟਾਣੇ ਆ, ਫਲਾਣਾ ਢਿਮਕਾ, ਠੀਕ ਹੈ ਨਾ? ਇਹ ਜੀ ਸਾਡਾ ਨਾ ਇਨਸਾਫ ਕੀਤਾ ਜਾਵੇ। ਹੁਣ ਸੱਤ ਬੰਦਿਆਂ ਨੂੰ ਕੱਢਤਾ ਉਹਨਾਂ ਨੇ, ਉਹਨਾਂ ਦਾ ਹਲੇ ਕਿ ਕੋਈ ਕਸੂਰ ਵੀ ਨਹੀਂ ਹੈ, ਠੀਕ ਆ? ਉਹ ਹਟਾਉਂਦੇ ਪਏ, ਆਪਦੇ ਬੰਦਿਆਂ ਨੂੰ ਲਾਣਾ ਚਾਹੁੰਦੇ ਹੈਗੇ ਤੇ ਇਹਨਾਂ ਨੂੰ ਬੱਚਿਆਂ ਨੂੰ ਹਟਾਉਣਾ ਚਾਹੁੰਦੇ। ਇਹਨਾਂ ਨੇ ਕੀ ਗੁਨਾਹ ਕੀਤਾ? ਉਹ ਕਹਿੰਦੇ ਵੀ ਇੱਥੇ ਟਿਕਦੇ ਨਹੀਂ, ਘੰਟਾ ਘੰਟਾ ਨਹੀਂ ਰਹਿੰਦੇ ਗੇ। ਸਾਨੂੰ ਕਿਧਰ ਰਹਿਣ ਨੂੰ ਬੈਠਣ ਨੂੰ ਜਗ੍ਹਾ ਨਹੀਂ ਦਿੱਤੀ ਹੋਈ ਹੈ, ਕਿੱਥੇ ਜਾਈਏ ਅਸੀਂ? ਕੰਮ ਕਰਕੇ ਤਾਂ ਦਸ ਮਿੰਟ ਚਾਹ ਪਾਣੀ ਪੀਣਾ ਹੁੰਦਾ ਨਾ, ਕਦੇ ਕਿਧਰੇ ਪੇਡਾਂ ਥੱਲੇ ਜਾ ਕੇ ਬਹਿਣਾ ਪੈਂਦਾ, ਕਦੇ ਕਿਧਰੇ ਬਹਿਣਾ ਪੈਂਦਾ ਸਾਨੂੰ, ਠੀਕ ਹੈ ਜੀ? ਹਾਂਜੀ।
ਸੱਤ ਦਿਨ ਹਟਾਏ ਗਏ ਨੇ, ਧਰਨੇ ਤੇ ਸਾਰੇ ਬੈਠੇ ਹੋ, ਕੀ ਕਾਰਨ?
ਤੇ ਜੀ, ਜਦੋਂ ਸਾਡੇ ਸਾਰੇ ਬੱਚੇ- ਬੰਦੇ ਆਣਗੇ ਨਹੀਂ ਵਾਪਸ, ਅਸੀਂ ਤਾਂ ਧਰਨੇ ਤੇ ਬੈਠਾਂਗੇ। ਸਾਡੇ ਬੱਚੇ ਵਾਪਸ ਲੈ ਜਾਣਾ, ਅਸੀਂ ਕੰਮ ਕਰ ਲਾਂਗੇ।
ਤੁਸੀਂ ਉਹਨਾਂ ਦੇ ਹੱਕ 'ਚ ਆਏ ਹੋ?
ਹਾਂਜੀ, ਅਸੀਂ ਉਹਨਾਂ ਦੇ ਹੱਕ 'ਚ ਆਏ ਹਾਂ।
ਹੁਣ ਮੰਗ ਕੀ ਹੈ ਤੁਹਾਡੀ?
ਮੰਗ ਇਹੀ ਆ, ਸਾਡੇ ਬੱਚਿਆਂ ਨੂੰ ਵਾਪਸ ਕੰਮ ਤੇ ਲਿਆ ਜਾਵੇ ਤੇ ਕੀ ਨਾ ਜਿਹੜਾ ਪੀਐਫ ਵਗੈਰਾ ਸਾਰਾ ਸਾਨੂੰ ਦੱਸਿਆ ਜਾਵੇ, ਠੀਕ ਹੈ ਨਾ? ਤੇ ਮੁਨੀਮ ਚਾਰ ਚਾਰ ਲਾਏ ਹੋਏ ਆ ਸਾਡੇ ਉੱਤੇ, ਠੀਕ ਹੈ ਨਾ ਜੀ? ਤੇ ਸਾਡੇ ਨਾਲ ਮਤਭੇਦ ਬਹੁਤ ਜ਼ਿਆਦਾ ਹੁੰਦਾ ਹੈਗਾ। ਚੋਂ ਚੌਦਾਂ ਬੰਦੇ ਕੰਮ ਕਰਦੇ ਪਏ ਆ, ਚੌਂਤੀ ਬੰਦਿਆਂ ਦਾ ਕੰਮ ਚੌਦਾਂ ਬੰਦਿਆਂ ਕਰੋ, ਡਬਲ ਡਬਲ ਕਰਾਉਂਦੇ ਪਏ ਆ। ਹਜੇ ਅਸੀਂ ਮਾੜੇ ਹੈਗੇ ਆ? ਦੱਸੋ, ਸਾਨੂੰ ਡਬਲ ਤਨਖਾਹਾਂ ਤਾਂ ਨਹੀਂ ਮਿਲਦੀਆਂ। ਅੱਗੋਂ ਕਹਿੰਦੇ ਆ ਤੁਹਾਡੀ ਐਡੀਆਂ ਐਡੀਆਂ ਛੁੱਟੀਆਂ ਹੋ ਜਾਂਦੀਆਂ। ਸਾਡੀ ਥਾਂ ਤੇ ਸਾਡਾ ਮੁੰਡਾ ਕੰਮ ਕਰਦਾ, ਸਾਡੇ ਬੰਦੇ ਕੰਮ ਕਰਦੇ ਆ, ਤੇ ਅਸੀਂ ਤਨਖਾਹ ਕਿਵੇਂ ਕਟਾ ਲਈਏ? ਕੋਈ ਸਾਡੀ ਵੀਹ ਹਜ਼ਾਰ ਤਨਖਾਹ ਤਾਂ ਨਹੀਂ ਆ। ਦਸ ਦਸ ਹਜ਼ਾਰ ਤੇ ਲੱਗੇ ਹੋਏ, ਉਹ ਵੀ ਨਹੀਂ ਸਾਨੂੰ ਇਹ ਟਿਕ ਕੇ ਖਾਣ ਦਿੰਦੇ, ਕਰਨ ਦਿੰਦੇ ਹੈਗੇ। ਮਿਹਨਤ ਕਰਕੇ ਲੈਂਦੇ, ਕੋਈ ਅਸੀਂ ਇਹ ਨਹੀਂ ਹੈ ਕੋਈ ਹੇਰਾ ਫੇਰੀ ਕਰਦੇ, ਕੋਈ ਚੋਰੀ ਕਰਦੇ, ਕੋਈ ਡਾਕਾ ਕਰਦੇ। ਅਸੀਂ ਕਿੰਨੀਆਂ ਚਿੱਠੀਆਂ, ਲੈਟਰ ਲਿਖ ਲਿਖ ਕੇ ਦਿੱਤੇ ਆ, ਸਾਨੂੰ ਇੱਕ ਲੈਟਰ ਦਾ ਜਵਾਬ ਨਹੀਂ ਦਿੱਤਾ।
ਕਿਹਨੂੰ?
ਕੋਈ ਨਹੀਂ, ਅਸੀਂ ਅੱਜ ਨਹੀਂ ਪਰਸੋਂ ਕਰਾਂਗੇ ਗੱਲ, ਐਵੇਂ ਕਰਦੇ ਸਾਨੂੰ ਗੁੰਮਰਾਹ ਕੀਤਾ ਜਾ ਰਿਹਾ।
ਕਿਹਨੂੰ ਲਿਖੀ ਚਿੱਠੀ? ਚਿੱਠੀ ਕਿਹਨੂੰ ਲਿਖੀ ਜੀ ਤੁਸੀਂ?
ਅਸੀਂ ਐਸਐਮਓ ਨੂੰ ਵੀ ਲਿਖੀ ਹੈ, ਸਿਵਲ ਸਰਜਨ ਨੂੰ ਵੀ ਦੇ ਕੇ ਆਏ, ਸਿਵਲ ਸਰਜਨ ਦਫ਼ਤਰ ਗਏ ਹੈ। ਸਿਵਲ ਸਰਜਨ ਦਫ਼ਤਰ ਜਾ ਕੇ ਸਾਨੂੰ ਐਸਐਮਓ ਵੀ ਉੱਥੇ ਬੈਠਾ ਹੈ। ਸਿਵਲ ਸਰਜਨ ਕਹਿੰਦਾ ਇਹਨਾਂ ਦਾ ਲੈਣ ਦੇਣ ਪੈਸੇ ਦਾ ਹੈਗਾ, ਇਹ ਬੰਦੇ ਅੱਠ ਤਰੀਕ ਨੂੰ ਠੇਕਾ ਹੋਏਗਾ, ਫਿਰ ਤੁਹਾਡੇ ਨਾਲ ਗੱਲ ਕੀਤੀ ਜਾਏਗੀ। ਦੱਸੋ, ਸਾਨੂੰ ਇਨਸਾਫ ਮਿਲਦਾ ਹੀ ਨਹੀਂ ਪਿਆ ਤੇ ਕਿਹਦੇ ਕੋਲ ਜਾਈਏ ਅਸੀਂ? ਸਾਨੂੰ ਅਸੀਂ ਬੰਦੇ ਮੰਗੇ, ਸਾਨੂੰ ਹੀ ਹਟਾਤਾ ਹੈਗਾ। ਬੰਦੇ ਦੇਣੇ ਤਾਂ ਕੀ ਹੈ ਔਰ ਉਹਨਾਂ ਨੇ? ਦੱਸੋ, ਅਸੀਂ ਕਿਹਦੇ ਦੇ ਦਰਵਾਜ਼ੇ 'ਤੇ ਜਾਈਏ, ਕਿਹਦਾ ਕੁੰਡਾ ਖੜਕਾਈਏ ਅਸੀਂ ਜਾ ਕੇ?
ਨਹੀਂ।
ਇਹ ਨਹੀਂ ਹੈ ਗਰੀਬਾਂ ਨਾਲ ਤੁਸੀਂ ਉਹ ਕਰੋਗੇ ਵੀ ਵੱਡੇ ਬੰਦਿਆਂ ਦੀ ਤਾਂ ਸੁਣਾਈ ਹੋ ਜਾਂਦੀ, ਗਰੀਬਾਂ ਦੀ ਕੌਣ ਸੁਣਾਈ ਕਰੇਗਾ? ਹਾਂ, ਵੋਟ ਲੈਣ ਆਉਂਦੇ ਉਦੋਂ ਤਾਂ ਹੱਥ ਜੋੜਦੇ, ਸਾਰੇ ਦੀ ਗੱਲ ਸੁਣਦੇ ਆ, ਸਾਰਾ ਕੁਝ ਕਰਾਂਗੇ ਅਸੀਂ, ਉਹ ਕਰਾਂਗੇ, ਫਿਰ ਗਰੀਬ- ਗਰੀਬਾਂ ਦੀ ਸੁਣਾਈ ਕਿਉਂ ਨਹੀਂ ਹੁੰਦੀ ਪਈ? ਤੇ ਸਾਡੇ ਨਾਲ ਇਨਸਾਫ ਕੀਤਾ ਜਾਵੇ।
ਤੇ ਨਾਲੇ ਆਪਣੇ ਕੋਲ ਪਹਿਲੇ ਸਾਹਿਬ ਦੇ ਵਾਸਤੇ ਵੀ ਹੱਥ
ਸਾਨੂੰ ਐਸਓ ਮਾਲ ਐਸਓ ਨਾਲ ਕੋਈ ਸਾਨੂੰ ਗਿਲਵਾ ਸ਼ਿਕਵਾ ਨਹੀਂ ਹੈਗਾ, ਪਰ ਐਸਓ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਸਾਨੂੰ ਰੋਬ ਨਾਲ ਹੋਰ ਬੋਲਦੇ ਹੈਗੇ ਆ। ਅਸੀਂ ਗਰੀਬ ਆ, ਸਾਡੀ ਕੋਈ ਵੈਲਿਊ ਨਹੀਂ ਹੈਗੀ।
बेइज्जती कर देते हैं के आगे, मरीजों के आगे बेइज्जती कर देते हैं।
हाँ। ਜਦੋਂ ਜਾਂਦੇ ਬੇਇੱਜ਼ਤੀ ਕਰ ਦਿੰਦੇ ਚੱਕ ਕੇ। ਇਹ ਗੱਲ ਨਹੀਂ ਹੈਗੀ। ਕਿੰਨੀ ਵਾਰੀ ਗਏ, ਕਿੰਨੀ ਵਾਰੀ ਜਾ ਜਾ ਕੇ ਹੱਥ ਜੋੜ ਜੋੜ ਕੇ ਬੇਨਤੀ ਕੀਤੀ ਹੈ, ਸਾਰੇ ਹੱਥ- ਹੱਥ ਵੀ ਜੋੜ ਲਏ, ਮਿੰਨਤਾਂ ਵੀ ਕਰ ਲਈਆਂ, ਪਰ ਸਾਡੀ ਸੁਣਵਾਈ ਨਹੀਂ ਕੀਤੀ।
ਹੁਣ ਤੁਹਾਡੀ ਕੀ ਮੰਗ ਹੈ ਜੀ?
ਸਾਡੀ ਇਹੀ ਮੰਗ ਆ, ਸਾਡੇ ਬੱਚੇ ਵਾਪਸ ਲਏ ਜਾਣ ਤੇ ਸਾਡੇ ਨਾਲ ਸਲੂਕ ਵਧੀਆ ਕੀਤਾ ਜਾਵੇ, ਠੀਕ ਹੈ ਨਾ? ਹਾਂ, ਇਨਸਾਫ ਕੀਤਾ ਜਾਵੇ। ਹਾਂ, ਤੇ ਜਿਹੜੇ ਸਫਾਈ ਵਾਲੇ ਕੁਰਸੀਆਂ ਤੇ ਬਾਏ ਹੋਏ, ਉਹ ਕੱਢ ਕੇ ਕੰਮ ਤੇ ਦਿੱਤੇ ਜਾਣ।
ਧੰਨਵਾਦ ਜੀ।
ਹਾਂਜੀ।
ਹਾਂਜੀ ਵੀਰ ਜੀ, ਕਿਸ ਮੁੱਦੇ ਨੂੰ ਲੈ ਕੇ ਸਰਕਾਰੀ ਹਸਪਤਾਲ ਦੇ ਵਿੱਚ ਤੁਹਾਡੇ ਵੱਲੋਂ ਧਰਨਾ ਲਗਾਇਆ ਗਿਆ ਜੀ?
ਧਰਨਾ ਇਸ ਵਜ੍ਹਾ ਨਾਲ ਲਾਇਆ ਗਿਆ ਜੀ ਕਿ ਨਾ ਜੀ ਜਿਹੜਾ ਪੁਰਾਣਾ ਠੇਕੇਦਾਰ ਸੀ, ਉਹ ਤਾਂ ਜੀ ਬੰਦੇ ਸਾਡੇ ਪੂਰੇ ਸੀਗੇ। ਨਵਾਂ ਕੰਟਰੈਕਟਰ ਆਇਆ ਜੀ ਕੈਪਟਨ ਨਵੀਨ ਕੁਆਤੜਾ ਜੀ ਠੇਕੇਦਾਰ। ਉਹਨਾਂ ਨੇ ਮੁੰਡਿਆਂ ਨੂੰ ਬਿਨਾਂ ਵਾਰਨਿੰਗ ਤੋਂ, ਬਿਨਾਂ ਸੂਚਿਤ ਕੀਤੇ ਜੀ ਉਹਨਾਂ ਨੂੰ ਹਟਾ ਤਾ। ਹਾਲਾਂਕਿ ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ ਜੀ।
ਕਿੰਨੇ ਬੰਦੇ ਹਟਾਏ ਗਏ ਨੇ ਜੀ?
ਬੰਦੇ ਦਾ ਸੱਤ ਹਟਾਏ ਸੀਗਾ ਜੀ, ਬੰਦੇ ਸੱਤ ਹਟਾਏ ਸੀਗੇ ਜੀ, ਠੀਕ ਹੈ ਜੀ। ਉਸ ਵਿਸ਼ੇ 'ਤੇ ਧਰਨਾ ਲੱਗਿਆ ਹੋਇਆ।
ਕੱਲ੍ਹ ਨਵੀਨ ਕੁਆਤੜਾ ਵੱਲੋਂ ਬਿਆਨ ਸਾਹਮਣੇ ਆਇਆ ਸੀ ਸੋਸ਼ਲ ਮੀਡੀਆ ਤੇ, ਉਹ ਕਹਿੰਦਾ ਜੀ ਕੋਈ ਬੰਦੇ ਜ਼ਿੰਮੇਵਾਰੀ ਨਾਲ ਡਿਊਟੀ ਨਹੀਂ ਦਿੰਦੇ ਸੀ, ਕੋਈ ਕਿੱਧਰ ਭੱਜ ਜਾਂਦਾ ਸੀ, ਕੋਈ ਕਿੱਧਰ ਭੱਜ ਜਾਂਦਾ ਸੀ, ਘੰਟਾ ਆਉਂਦੇ ਸੀ, ਘੰਟਾ ਨਹੀਂ ਆਉਂਦੇ ਸੀ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਅਸੀਂ ਇੱਥੇ ਹੀ ਹੁੰਦੇ ਹਾਂ ਜੀ। ਕਈ ਵਾਰੀ ਗਰਮੀ ਦਾ ਮੌਸਮ ਜੀ, ਉੱਤੇ ਹੀ ਬੈਠੇ ਹੁੰਦੇ ਹਾਂ ਅਸੀਂ ਜੀ। ਕਈ ਵਾਰੀ ਕੰਟੀਨ 'ਤੇ ਚਲੇ ਜਾਂਦੇ ਹਾਂ। ਉਹ ਘੰਟਾ ਸਾਡਾ ਹੁੰਦਾ ਜੀ ਚਾਹ ਪਾਣੀ ਦਾ ਜੀ, ਉਹ ਅਸੀਂ ਪੀਣ ਜ਼ਰੂਰ ਜਾਂਦੇ ਹਾਂ। ਕਮਰਾ ਸਾਡੇ ਕੋਲ ਸਪੈਸ਼ਲ ਹੈ ਨਹੀਂ, ਤੁਹਾਨੂੰ ਪਤਾ ਜੀ ਗਰਮੀ ਦਾ ਸਮਾਂ ਹੈਗਾ ਜੀ।
ਕੀ ਮੰਗ ਕੀ ਤੁਹਾਡੀ?
ਮੰਗ ਇਹੀ ਹੈ ਜੀ, ਜਿਹੜੇ ਆ ਮੁੰਡੇ ਹਟਾਏ ਨੇ ਇਹ ਵਾਪਸੀ ਲੈਣ, ਉਹ ਜਿਹੜਾ ਪੁਰਾਣਾ ਠੇਕੇਦਾਰ ਤੋਂ ਸਾਡਾ ਹਿਸਾਬ ਕਰਵਾ ਦੇਵੇ ਐਸ ਐਮ ਓ ਸਾਹਿਬ, ਤੇ ਸਾਡੀ ਤਾਂ ਇਹੀ ਮੰਗ ਹੈ ਜੀ। ਮੰਗਾਂ ਸਾਡੀਆਂ ਇਹ ਮੁੰਡੇ ਬਸ ਬਹਾਲ ਕਰ ਦੇਣ ਬਸ, ਆਪਣੀ ਦਰਖਾਸਤ ਮੰਗ ਇਹੀ ਹੈ ਜੀ, ਜਿਹੜੇ ਮੁੰਡੇ ਹਟਾਏ ਨੇ ਸਫਾਈ ਵਾਲੇ। ਆਹ ਇੱਕ ਸਾਡਾ ਭਾਈ ਸਾਹਿਬ ਵਾਰਡ ਅਟੈਂਡੈਂਟ ਹੈਗੇ ਨਰੇਸ਼ ਕੁਮਾਰ ਜੀ, ਇਹਨਾਂ ਬਾਰੇ ਵੀ ਅਸੀਂ ਚੱਕਿਆ ਹੋਇਆ ਮੁੱਦਾ ਜੀ, ਵਿੱਚ ਹੀ ਹੈਗਾ ਸਾਡਾ ਜੀ। ਤੇ ਮੈਂ ਕਿਹਾ ਜੀ ਚਲੋ ਬਈ ਤੇਰੇ ਨਾਲ ਅਸੀਂ ਖੜ੍ਹੇ ਹਾਂ, ਅਸੀਂ ਤੇ ਕੋ ਲਾਵਾਂਗੇ ਤੁਹਾਨੂੰ। ਕੈਪਟਨ ਨਾਲ ਗੱਲ ਹੋਈ ਆ ਸਾਡੀ, ਕੁਆਤੜਾ ਜੀ ਕਹਿੰਦੇ ਕਿ ਜੀ ਮੈਂ ਲਾ ਲਾਂਗਾ ਜੀ ਦੋ ਪੰਦਰਾਂ। ਸਰਕਾਰ ਭਗਵੰਤ ਮਾਨ ਨੇ ਕਿਹਾ ਜੀ ਮੈਂ ਠੇਕਾ ਮੁਕਤ ਕਰਾਂਗਾ, ਇੱਥੇ ਤਾਂ ਠੇਕਾ ਹੀ ਹੋਈ ਜਾਂਦੇ ਨੇ। ਕੀ ਵਿਸ਼ਵਾਸ ਕਰਾਂਗੇ ਕਿਸੇ ਤੇ? ਵੀ ਆਪਦੇ ਬੰਦੇ ਹੋ ਕੇ ਵੀ ਕਹਿੰਦੇ ਵੀ ਕਹਿੰਦੇ ਵੀ ਠੇਕਾ ਮੁਕਤ ਕਰਾਂਗੇ, ਫਿਰ ਉਹੀ ਉਹ ਠੇਕੇ ਵਾਲਾ ਸਿਸਟਮ ਚਲਾਇਆ ਹੋਇਆ। ਕਈ ਥਾਂ 'ਤੇ ਤਾਂ ਕੰਪਨੀਆਂ 'ਚ ਵਾੜੇ ਹੋਏ ਨੇ, ਤੇ ਸਾਨੂੰ ਕੰਪਨੀਆਂ 'ਚ ਹੀ ਕਰਾ ਦਿਓ।
ਤੁਹਾਡੇ ਵੱਲੋਂ ਕੀ ਕਹਿਣਾ ਚਾਹੋਗੇ ਧਰਨੇ ਨੂੰ ਲੈ ਕੇ?
ਸਰ, ਧਰਨੇ ਨੂੰ ਲੈ ਕੇ ਸਰ ਮੇਰਾ ਕਹਿਣਾ ਇਹ ਹੈ ਕਿ ਸਰ ਮੈਨੂੰ ਨੌਂ ਸਾਲ ਹੋ ਗਏ ਆ ਸਰ ਲੱਗੇ ਨੂੰ, ਠੀਕ ਹੈ ਸਰ, ਨੌਂ ਸਾਲ ਹੋ ਗਏ ਹੈ ਸਰ, ਮੇਰੀ ਕੋਈ ਕੰਪਲੇਂਟ ਨਹੀਂ ਗਈ ਸਰ, ਠੀਕ ਹੈ। ਨਾ ਹੀ ਸਾਡੇ ਸਾਡੀ ਕੋਈ ਰਿਟਰਨ 'ਚ ਕੰਪਲੇਂਟ ਹੈ, ਨਾ ਹੀ ਸਾਨੂੰ ਸਰ ਦੱਸਿਆ ਗਿਆ ਹੈ। ਤੇ ਸਰ ਸਾਨੂੰ ਬਿਨਾਂ ਪੁੱਛੇ ਦੱਸੇ ਸਿੱਧਾ ਕਹਿ ਦਿੱਤਾ ਗਿਆ ਵੀ ਸਵੇਰ ਤੋਂ ਡਿਊਟੀ ਤੇ ਨਾ ਆਇਓ, ਤੁਹਾਡੀ ਡਿਊਟੀ ਨਹੀਂ ਲੱਗੀ।
ਤੁਹਾਨੂੰ ਕੋਈ ਵਾਰਨਿੰਗ ਦਿੱਤੀ ਗਈ ਸੀ ਇਸ ਬਾਬਤ? ਕੋਈ ਨੋਟਿਸ ਭੇਜਿਆ ਗਿਆ ਸੀ?
ਨਹੀਂ ਸਰ, ਕੋਈ ਨੋਟਿਸ ਨਹੀਂ ਭੇਜਿਆ ਗਿਆ।
ਤੁਹਾਨੂੰ ਤੁਹਾਡੀ ਗਲਤੀਆਂ ਦੱਸੀਆਂ ਕਿ ਵੀ ਆਹ ਗਲਤੀਆਂ ਕਰਕੇ ਤੁਹਾਨੂੰ ਹਟਾਇਆ ਗਿਆ ਜਾਂ ਕੁਛ?
ਨਹੀਂ ਸਰ, ਕੋਈ ਕੋਈ ਗੱਲਬਾਤ ਨਹੀਂ।
ਠੇਕੇਦਾਰ ਨਵੀਨ ਕੁਆਤਰੇ ਦਾ ਕੱਲ੍ਹ ਸੋਸ਼ਲ ਮੀਡੀਆ ਬਿਆਨ ਸਾਹਮਣੇ ਆਇਆ, ਉਹ ਕਹਿੰਦਾ ਕੋਈ ਇੱਧਰ ਭੱਜ ਜਾਂਦਾ ਸੀ, ਕੋਈ ਇੱਧਰ ਭੱਜ ਜਾਂਦਾ, ਪੂਰੀ ਤਰ੍ਹਾਂ ਡਿਊਟੀ ਨਹੀਂ ਆਦੀ ਨਿਭਾਉਂਦੇ ਸੀ। ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਨਹੀਂ ਸਰ, ਉਹਨਾਂ ਦਾ ਠੇਕਾ ਹੀ ਸਰ ਕੱਲ੍ਹ ਹੋਇਆ, ਜਿਹੜਾ ਪੁਰਾਣਾ ਠੇਕਾ ਹੈ ਸਰ, ਉਹ ਜਦੋਂ ਜੇ ਇਹ ਗੱਲ ਹੁੰਦੀ ਤਾਂ ਸਰ ਪੁਰਾਣੇ ਠੇਕੇਦਾਰ ਵੀ ਕਹਿ ਸਕਦਾ ਸੀ ਸਰ। ਉਹਨਾਂ ਦਾ ਨਵਾਂ ਠੇਕਾ ਹੈ, ਕੱਲ੍ਹ ਆਏ ਆ ਸਰ, ਉਹਨਾਂ ਨੂੰ ਕੀ ਪਤਾ ਸਰ।
ਕੀ ਹਟਾਉਣ ਦਾ ਕਾਰਨ ਕੀ, ਮਤਲਬ ਕੀ ਰੀਜਨ ਰਹਿ ਸਕਦਾ ਜੀ?
ਸਰ ਹਟਾਉਣ ਦਾ ਕੋਈ ਕਾਰਨ ਦੱਸਿਆ ਹੀ ਨਹੀਂ ਸਰ ਸਾਨੂੰ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹ ਕਰਦੇ ਆ ਵੀ ਸਰ ਜਿੰਨੇ ਸੱਤ ਮੁੰਡੇ ਹਟਾਏ ਆ ਸਰ, ਸਾਰਿਆਂ ਨੂੰ ਰੱਖਿਆ ਜਾਵੇ ਤੇ ਤਨਖਾਹ ਸਰ ਪੂਰੇ ਟਾਈਮ ਤੇ ਪਾਈ ਜਾਵੇ ਤੇ ਪੂਰੀ ਤਨਖਾਹ ਪਾਈ ਜਾਵੇ ਸਰ, ਤੇ ਈ ਪੀ ਐਫ ਵੀ ਪੂਰਾ ਜਮ੍ਹਾਂ ਕਰਾਇਆ ਜਾਏ।